ਵੀ 3 ਸਾਲ ਤੋਂ ਸਸਪੈਂਡ ਆ। ਮੈਨੂੰ ਧੱਕੇ ਨਾਲ, ਮੇਰੇ ਜੌਬ 'ਚ ਕੋਈ ਨੁਕਸ ਨਹੀਂ ਸੀਗਾ, ਕੋਈ ਨੁਕਸ ਨਹੀਂ ਕੱਢ ਸਕੇ। ਮੈਨੂੰ ਨੋਟਿਸ ਦੇ ਵਿੱਚ ਇਹ ਨਹੀਂ ਕਹਿ ਸਕੇ ਕਿ ਤੇਰੇ ਕੰਮ 'ਚ ਆ ਨੁਕਸ ਆ, ਕੁਛ ਨਹੀਂ। ਬਸ ਕਹਿੰਦੇ ਅਸੀਂ ਸੋਨਾ ਹੀ ਨਹੀਂ, ਘਰੇ ਚੱਲ। ਤਾਂ ਅਸੀਂ ਲੜ ਰਹੇ ਆ, ਮੈਂ ਕੋਰਟ ਦੇ ਵਿੱਚ ਲੜ ਰਹੀ ਆ, ਤੇ ਉੱਥੇ ਵੀ ਇਹ ਬੁਰੇ ਦੇ ਘਰ ਤੱਕ ਜਾ ਰਹੇ ਆ। ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਆ ਕਿ ਤੁਸੀਂ ਬੜੀ ਹਿੰਮਤ ਨਾਲ ਇਹ ਲੜਾਈ ਲੜ ਰਹੇ ਹੋ। ਇੰਤਹਾ ਕੀਤੀ ਪਿਛਲੇ 2 ਦਿਨਾਂ 'ਚ ਸਰਕਾਰ ਨੇ ਤੁਹਾਡੇ ਤੇ ਜ਼ੁਲਮ ਕਰਨ ਵਾਲੀ, ਕੋਈ ਕਸਰ ਨਹੀਂ ਛੱਡੀ। ਵੈਸੇ ਹਰ ਮੈਨੂੰ ਲੱਗਦਾ 2 ਮਹੀਨੇ ਬਾਅਦ ਤੁਹਾਡਾ ਇੱਕ ਕਾਲ ਹੁੰਦੀ ਹੈ, ਹੜਤਾਲ ਹੈ, ਹੜਤਾਲ ਹੈ। ਤਾਂ ਪਰ ਇਹਨਾਂ ਦੀ ਸਿਹਤ ਤੇ ਅਸਰ ਨਹੀਂ ਹੁੰਦਾ ਸੀ ਕੋਈ। ਹੁਣ ਆਹ ਟੈਂਡਰ ਕਰਕੇ ਜ਼ਿਆਦਾ ਲੜਾਈ ਬਣੀ ਹੋਈ ਆ। ਇਹ ਜਿਹੜੇ ਕਹਿ ਰਹੇ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਦਿੱਲੀ ਦੀਆਂ ਬੱਸਾਂ ਜਿਹੜੀਆਂ ਇੱਥੇ ਪਾਉਣੀਆਂ ਹੀ ਪਾਉਣੀਆਂ, ਇਸ ਕਰਕੇ ਜ਼ਿਆਦਾ ਭੜਕੀ ਹੋਈ ਆ ਸਰਕਾਰ ਵੀ ਅਸੀਂ ਇਹ ਜਿਹੜਾ ਲੁੱਟਣਾ ਹੀ ਲੁੱਟਣਾ।